ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਣੇ ਚੈਨਲ First Choice ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਆਪਣਾ ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਆਪਾਂ ਨਹੀਂ ਕਰਦੇ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਡਾਇਰੈਕਟ ਅਕਾਊਂਟ ਦੇ ਵਿੱਚ ਆਪਣੀ ਪੇਮੈਂਟ ਪਾ ਸਕਦੇ ਹੋ। ਜਿਹੜਾ ਵੀ ਸਕਰੀਨ ਤੇ ਨੰਬਰ ਦਿਖ ਰਿਹਾ, ਆਪਣਾ WhatsApp number ਹੈ। ਜੋ ਸੂਟ ਪਸੰਦ ਆਉਂਦਾ ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਹੈ। ਉਸ ਤੋਂ ਬਾਅਦ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਪਣੀ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ ਤੇ ਸੂਟ ਤੁਹਾਡੇ ਘਰ ਪਹੁੰਚੂਗਾ ਫ੍ਰੀ ਆਫ ਸ਼ਿਪਿੰਗ। ਤੇ ਆਪਣੀ ਵੀਡੀਓ ਦੀ ਟਾਈਮਿੰਗ ਹੈਗੀ ਹੈ ਜੀ ਸ਼ਾਮ ਦੇ ਪੰਜ ਵਜੇ, ਸੋ ਸਹੀ ਟਾਈਮ ਤੇ ਵੀਡੀਓ ਹੈ ਜਿਹੜੀ ਉਹ ਜ਼ਰੂਰ ਦੇਖ ਲਿਆ ਕਰੋ, ਠੀਕ ਹੈ ਜੀ। ਤੇ ਕਈ ਵਾਰੀ ਨਾ ਜੀ ਬੜੇ ਸੋਹਣੇ ਸੋਹਣੇ ਕਮੈਂਟ ਆਉਂਦੇ ਨੇ। ਅੱਜ ਮੈਨੂੰ ਇੱਕ ਕਮੈਂਟ ਯਾਦ ਆ ਗਿਆ। ਮੈਂ ਨਾ ਇੰਚੀ ਟੇਪ ਜਿਵੇਂ ਗਲ 'ਚ ਪਾ ਲਿਆ ਸੀਗਾ ਇੱਕ ਵੀਡੀਓ ਦੇ ਵਿੱਚ ਕਿ ਦੇਖਦੇ ਆ ਕਿੰਨੀ ਦੇਰ ਮੇਰੇ ਨਾਲ ਰਹਿੰਦਾ। ਐਕਚੁਅਲੀ ਮੈਂ ਇੰਚੀ ਟੇਪ ਹੈ ਜਿਹੜਾ ਉਹ ਬਹੁਤ ਭੁਲੱਕੜ ਹੈ, ਮੈਂ ਗਵਾ ਲੈਣੀ, ਇੱਧਰ ਉੱਧਰ ਰੱਖ ਲੈਣੀ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਹੁਣ ਤਾਂ। ਤੇ ਮੈਂ ਨਾ ਗੁਰਦਿਆਲ ਸਿੰਘ ਦੀ ਆਈਡੀ ਤੋਂ ਇੱਕ ਕਮੈਂਟ ਆਇਆ ਸੀ, ਕਹਿੰਦੇ ਦੀਦੀ ਜੇ ਤੁਸੀਂ ਟੇਲਰਿੰਗ ਦਾ ਕੰਮ ਕਰਦੇ ਹੁੰਦੇ ਨਾ, ਤੁਸੀਂ ਪੂਰੇ ਮਹੀਨੇ ਦੇ ਵਿੱਚ ਇੱਕ ਸੂਟ ਸਿਉਣਾ ਕਰਨਾ ਸੀ, ਕਿਉਂਕਿ ਤੁਹਾਡਾ ਇੰਚੀ ਟੇਪ ਗਵਾਚਾ ਰਹਿਣਾ ਸੀ।
ਹਾਂ ਹਾਂ।
ਸੋ ਸਹੀ ਗੱਲ ਕਹੀ ਆ ਉਹਨਾਂ ਨੇ। ਤੇ ਹੁਣ ਤੁਹਾਨੂੰ ਪਤਾ ਲੱਗ ਗਿਆ ਹੋਣਾ ਕਿ ਮੈਂ ਸਾਰਿਆਂ ਦੇ ਕਮੈਂਟ ਰੀਡ ਕਰਦੀ ਆ ਨਾ, ਤੇ ਉਹਨਾਂ ਨੇ ਸਹੀ ਗੱਲ ਕਹੀ ਆ ਕਿ ਮੇਰਾ ਜਿਹੜਾ ਇੰਚੀ ਟੇਪ ਆ ਉਹ ਬਿਲਕੁਲ ਮੇਰੇ ਕੋਲੇ ਨਹੀਂ ਹੁੰਦਾ।
ਹੁਣ ਪਹਿਲਾਂ ਹੀ ਚੱਕ ਲਾ।
ਨਹੀਂ, ਅੱਜ ਆਪਾਂ ਨੂੰ ਲੋੜ ਨਹੀਂ ਹੈਗੀ ਇੰਚੀ ਟੇਪ ਦੀ, ਕਿਉਂਕਿ ਅੱਜ ਆਪਣੇ ਸੂਟ ਵਰਕ ਵਾਲੇ ਨਹੀਂ ਹੈਗੇ, ਠੀਕ ਹੈ ਜੀ। ਤੇ ਇਹਨਾਂ ਨੂੰ ਤਾਂ ਆਪਾਂ ਦਿਖਾਵਾਂਗੇ ਆਂਟੀਆਂ ਵਾਲੇ ਸੂਟਾਂ ਨੂੰ ਬਾਅਦ ਚ, ਪਾਸੇ ਰੱਖ ਦਿੰਦੇ ਆ। ਲਓ ਜੀ, ਪਹਿਲਾਂ ਜਿੰਨੇ ਵੀ ਮੈਂ ਅੱਜ ਤੁਹਾਨੂੰ ਸੂਟ ਦਿਖਾਉਂਗੀ ਉਹ ਸੂਟ ਸਾਰੇ ਹੀ ਰਹਿਣਗੇ ਸਾਢੇ ਅੱਠ ਸੌ ਦੇ। ਬਹੁਤ ਜ਼ਿਆਦਾ ਸੋਹਣੇ ਸੂਟ ਨੇ, ਤੁਸੀਂ ਰੇਟ ਪਿੱਛੇ ਨਾ ਜਾਇਓ ਕਿ ਰੇਟ ਘੱਟ ਆ ਤਾਂ ਸੂਟ ਸੋਹਣੇ ਨਹੀਂ ਹੋਣੇ। ਸੂਟ ਬਹੁਤ ਜ਼ਿਆਦਾ ਸੋਹਣੇ ਨੇ, ਯਕੀਨ ਮੰਨਿਓ ਤੁਸੀਂ। ਤੇ ਬਾਕੀ ਜਿਹੜੇ ਆਂਟੀਆਂ ਦੇ ਸੂਟ ਆ ਉਹਨਾਂ ਨਾਲ ਥੋੜੀ ਜਿਹੀ ਰਿਆਇਤ ਆਪਾਂ ਜ਼ਰੂਰ ਕਰਾਂਗੇ। ਉਹਨਾਂ ਦੇ ਸੂਟ ਆ ਜਿਹੜੇ ਉਹ ਆਪਾਂ ਵਿਚਾਰੀਆਂ ਨੂੰ ਸਾਢੇ ਸੱਤ ਸੱਤ ਸੌ ਦੇ ਦੇਵਾਂਗੇ। ਤੇ ਆਪਣੇ ਜਿਹੜੇ ਸੂਟ ਰਹਿਣਗੇ ਮੇਰੀਆਂ ਸਹੇਲੀਆਂ ਦੇ, ਉਹ ਰਹਿਣਗੇ ਸਾਢੇ ਅੱਠ ਸੌ ਦੇ। ਕੋਈ ਵੀ ਸੂਟ ਪਿਕ ਕਰ ਸਕਦੇ ਹੋ ਤੁਸੀਂ ਔਰ ਬਹੁਤ ਜ਼ਿਆਦਾ ਸੋਹਣੇ ਸੂਟ ਮਿਲਣਗੇ ਤੁਹਾਨੂੰ। ਲਓ ਜੀ, ਕਲਰ ਸਹੀ ਆ ਰਹੇ ਹੋਣੇ ਆ ਹੁਣ ਤਾਂ, ਉਹ ਤੁਹਾਨੂੰ ਬੀਬੀ ਨੇ ਦੱਸਣਾ ਹੈ।
ਹੂੰ।
ਲਓ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਹੈ।
ਸਹੀ ਸਹੀ ਹੈ।
ਗਲੇ ਤੇ ਇਸ ਤਰ੍ਹਾਂ ਪੱਟੀ ਬਣੀ ਹੋਈ ਹੈ ਔਰ ਸਰਵੋਸਕੀ ਲੱਗੀ ਹੋਈ ਹੈ ਤੇ ਫਰੰਟ ਤੇ ਇਦਾਂ ਆਹ ਵਾਲਾ ਪ੍ਰਿੰਟ ਬਣਿਆ ਹੋਇਆ, ਠੀਕ ਹੈ ਜੀ। ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈ ਤੇ ਕਲਰ ਬਹੁਤ ਪਿਆਰਾ ਗਰਮੀਆਂ ਦੇ ਹਿਸਾਬ ਦੇ ਨਾਲ। ਇੱਥੇ ਸਰਵੋਸਕੀ ਲੱਗ ਕੇ ਪ੍ਰਿੰਟ ਹੈ ਤੇ ਨੀਚੇ ਵੀ ਪ੍ਰਿੰਟ ਹੈ, ਉੱਪਰ ਸਰਵੋਸਕੀ ਔਰ ਸਾਈਡ ਤੇ ਆਹ ਇਦੋਂ ਬਾਜੂ ਨਿਕਲਣਗੀਆਂ, ਠੀਕ ਹੈ ਜੀ। ਉਹਦੇ ਤੇ ਵੀ ਪ੍ਰਿੰਟ ਆਊਗਾ ਔਰ ਬੈਕ ਸਾਈਡ ਹੈ ਜਿਹੜੀ ਉਹਦੇ ਬਾਰਡਰ ਤੇ ਪ੍ਰਿੰਟ ਆਊਗਾ, ਠੀਕ ਹੈ ਜੀ।
ਆਹੋ।
ਇਹ ਪਤਾ ਨਹੀਂ ਦੋਨੇ ਪਾਸੇ ਕਿਵੇਂ ਹੋ ਜਾਂਦਾ ਹੈ, ਤਾਂ ਇਹ ਬਾਜੂ ਦਾ ਹੀ, ਪਰ ਇਹ ਅੱਗੇ ਪਿੱਛੇ ਦੋਨੇ ਪਾਸੇ ਹੀ ਦਿੱਤਾ ਹੁੰਦਾ, ਇੱਧਰ ਵੀ ਦਿੱਤਾ ਹੋਇਆ ਤੇ ਉੱਧਰ ਵੀ ਦਿੱਤਾ ਹੋਇਆ, ਠੀਕ ਹੈ। ਤੇ ਇਹ ਬਹੁਤ ਪਿਆਰਾ ਜਿਹਾ ਸੂਟ ਹੈ, ਕਲਰ ਬਹੁਤ ਜ਼ਿਆਦਾ ਸੋਹਣਾ ਹੈ, ਲਾਈਨਿੰਗ ਲਾਉਣ ਦੀ ਬਿਲਕੁਲ ਲੋੜ ਨਹੀਂ ਹੈ, ਸੀ ਥਰੂ ਬਿਲਕੁਲ ਨਹੀਂ ਹੈਗਾ, ਠੀਕ ਹੈ ਜੀ।
ਤੇ ਢਾਈ ਮੀਟਰ ਦੀ ਨਾਲ ਇਹ ਤੁਹਾਨੂੰ ਮਿਲੂਗੀ ਸਲਵਾਰ, ਮੈਂ ਨਾ ਹੀ ਖੋਲਾਂ ਇਹਨੂੰ, ਇਹ ਪਲੇਨ ਹੀ ਆ ਸਲਵਾਰ ਤਾਂ ਤੁਹਾਨੂੰ ਜਿਹੜੀ ਮਿਲਣੀ ਆ, ਠੀਕ ਹੈ ਜੀ। ਤੇ ਨਾਲ ਜਿਹੜਾ ਦੁਪੱਟਾ ਹੈ, ਬਹੁਤ ਜ਼ਿਆਦਾ ਸੋਹਣਾ ਦੁਪੱਟਾ ਹੈ। ਪ੍ਰਿੰਟ ਹੀ ਬਹੁਤ ਸੋਹਣੇ ਨੇ ਸੂਟਾਂ ਦੇ ਵੀ ਔਰ ਦੁਪੱਟਿਆਂ ਦੇ ਵੀ। ਲਓ, ਇੰਨਾ ਸੋਹਣਾ ਦੁਪੱਟਾ ਹੈ, ਬਹੁਤ ਹੀ ਜ਼ਿਆਦਾ, ਠੀਕ ਹੈ।
ਹੂੰ, ਬਹੁਤ ਬਹੁਤ ਸੋਹਣਾ।
ਆ ਲਓ, ਇੱਕ ਫਲਾਵਰ ਇੱਧਰ ਹੈ, ਪਿਆਰਾ ਜਿਹਾ ਫਲਾਵਰ ਹੈ ਦੋਨੇ ਪਾਸੇ, ਠੀਕ ਹੈ ਜੀ। ਤੇ ਪ੍ਰਾਈਸ ਸਾਢੇ ਅੱਠ ਸੌ, ਬਹੁਤ ਜ਼ਿਆਦਾ ਸੋਹਣਾ ਸੂਟ ਹੈ ਸਾਢੇ ਅੱਠ ਸੌ ਦੇ ਵਿੱਚ। ਤੇ ਅਗਲਾ ਜਿਹੜਾ ਸੂਟ ਹੈ ਬਿਲਕੁਲ ਪਿਓਰ ਕਾਟਨ ਦੇ ਵਿੱਚ, ਮਸਟਰਡ ਯੈਲੋ ਜਿਹਾ ਕਲਰ ਹੈ, ਮਿੱਠਾ ਜਿਹਾ ਹੀ ਹੈ, ਅੱਖਾਂ ਨੂੰ ਖਾਣ ਵਾਲਾ ਯੈਲੋ ਨਹੀਂ ਹੈਗਾ ਇਹ, ਬਿਲਕੁਲ ਕਾਟਨ ਦੇ ਵਿੱਚ ਹੈ। ਉੱਪਰ ਪੱਟੀ ਲੱਗੀ ਹੋਈ ਹੈ, ਪੱਟੀ ਹੈ ਜਿਹੜੀ ਤੁਸੀਂ ਇੱਧਰ ਉੱਧਰ ਕਰ ਸਕਦੇ ਹੋ, ਠੀਕ ਹੈ ਜੀ। ਸੀਨ ਲੱਗ ਕੇ ਪੱਟੀ ਲੱਗੀ ਹੋਈ ਹੈ ਤੇ ਬਿਲਕੁਲ ਕਾਟਨ ਦਾ ਸੂਟ ਹੈ ਬਿਲਕੁਲ।
ਹੂੰ।
ਜਿਹੜੀਆਂ ਭੈਣਾਂ ਕਹਿੰਦੀਆਂ ਨੇ ਵੀ ਅਸੀਂ ਤਾਂ ਬਿਲਕੁਲ ਹੀ ਨਹੀਂ ਪਾ ਸਕਦੀਆਂ, ਜਿਵੇਂ ਹੁਣ ਮੈਨੂੰ ਤਾਂ ਬੜਾ ਫਰਕ ਨਹੀਂ ਪੈਂਦਾ, ਠੀਕ ਹੈ, ਮੈਂ ਤਾਂ ਨਹੀਂ ਕਦੇ ਕਹਿੰਦੀ ਵੀ ਮੈਨੂੰ ਬਿਲਕੁਲ ਹੀ ਪਿਓਰ ਕਾਟਨ ਚਾਹੀਦਾ, ਕਿਉਂਕਿ ਮੈਨੂੰ ਲਾਈਨਿੰਗ ਲਾਉਣ 'ਚ ਵੀ ਕੋਈ ਤਕਲੀਫ ਨਹੀਂ ਹੈ ਗਰਮੀਆਂ 'ਚ ਵੀ। ਤੇ ਪਰ ਕਈ ਭੈਣਾਂ ਨੂੰ ਹੁੰਦਾ ਕਿ ਉਹਨਾਂ ਨੂੰ ਕੋਈ ਪ੍ਰੋਬਲਮ ਹੁੰਦੀ ਹੈ, ਕੋਈ ਇਚਿੰਗ ਹੁੰਦੀ ਹੈ, ਕੋਈ ਐਲਰਜੀ ਹੁੰਦੀ ਹੈ, ਹਨਾ। ਬਿਲਕੁਲ ਪਿਓਰ ਕਾਟਨ, ਠੀਕ ਹੈ ਜੀ।
ਰੰਗ ਸਰੋਂ ਫੁੱਲਾ ਜਿਹਾ ਆਈ ਜਾਂਦਾ, ਇਹ ਰੰਗ ਹੋਰ ਹੈ ਨਾ, ਥੋੜ੍ਹਾ ਜਿਹਾ ਫਰਕ ਚ ਆਉਂਦਾ।
ਮਿੱਠਾ ਜਿਹਾ ਮਿੱਠਾ ਜਿਹਾ ਕਲਰ ਹੈ, ਲਾਈਨਾਂ ਹੈ ਵਿੱਚ ਇਹਦੇ ਵਿੱਚ, ਠੀਕ ਹੈ।
ਹੂੰ। ਲੈਣਾ ਤਾਂ ਵਿਖਾ ਦੇਵਾਂ।
ਹਾਂ, ਤੇ ਇਹ ਹੈਗੀ ਹੈ ਜੀ ਇਹਦੇ ਨਾਲ ਸਲਵਾਰ ਕਾਟਨ ਦੀ ਢਾਈ ਮੀਟਰ।
ਸਲ ਸਲਵਾਰ 'ਚ ਵੀ ਲੈਣਾ ਜੀ ਮਤਲਬ।
ਨਹੀਂ ਨਹੀਂ, ਸਲਵਾਰ 'ਚ ਹੈ ਨਹੀਂ, ਪਲੇਨ ਆ ਬਿਲਕੁਲ।
ਆ ਵੇ।
ਨਹੀਂ, ਸਲਵਾਰ 'ਚ ਨਹੀਂ ਹੈਗੀ, ਉਹ ਤਾਂ ਵੈਸੇ ਵੱਟ ਪਏ ਹੋਏ ਨੇ।
ਆ ਸੀ।
ਤੇ ਇਹ ਹੈਗਾ ਜੀ ਇਹਦੇ ਨਾਲ ਦੁਪੱਟਾ, ਪਰ ਦੁਪੱਟਾ ਜਿਹੜਾ ਰਹੂਗਾ ਉਹ ਮਸਲੀਨ ਦਾ ਰਹੂਗਾ, ਲਸ਼ ਲਸ਼ ਕਰਦਾ ਦੁਪੱਟਾ। ਆ ਲਓ,
ਲੈ, ਬਹੁਤ ਸੋਹਣਾ ਦੁਪੱਟਾ।
ਠੀਕ ਹੈ, ਆ ਲਓ।
ਹੂੰ।
ਤੇ ਸਾਢੇ ਅੱਠ ਸੌ ਰਹੂਗੀ ਪ੍ਰਾਈਸ। ਇਹ ਵਾਲਾ ਸੂਟ ਆ ਜਿਹੜਾ, ਕਲਰ ਇੰਨਾ ਜ਼ਿਆਦਾ ਸੋਹਣਾ, ਬਹੁਤ ਰੇਅਰ ਕਲਰ ਮਿਲਦਾ ਇਹ, ਕਦੇ ਕਦੇ ਹੀ ਮਿਲਦਾ ਇਹ ਕਲਰ ਵੀ, ਬਹੁਤ ਪਿਆਰਾ ਕਲਰ ਹੈ, ਗਰਮੀਆਂ ਦੇ ਹਿਸਾਬ ਨਾਲ ਬਹੁਤ ਸੋਹਣਾ ਕਲਰ ਹੈ। ਆ ਲਓ, ਮਸਲੀਨ ਕਾਟਨ ਹੈ ਇਹ।
ਹੂੰ। ਹੂੰ, ਬਹੁਤ ਸੋਹਣਾ।
ਹੂੰ, ਇਹ ਮਸਲੀਨ ਕਾਟਨ ਹੈ। ਘੇਰੇ ਤੇ ਇਦਾਂ ਆਊਗਾ ਫਲਾਵਰ ਤੇ ਸਾਈਡ ਤੇ ਵੀ ਬਾਜੂ ਨਿਕਲਣਗੇ। ਆ ਪੱਟੀ ਆਊਗੀ, ਗਲੇ ਤੇ ਪੱਟੀ ਅਟੈਚ ਨਹੀਂ ਹੈਗੀ, ਪ੍ਰਿੰਟ ਹੈ।
ਹੂੰ।
ਆ ਬੈਕ ਸਾਈਡ ਹੈ। ਔਰ ਸਾਰੇ ਸੂਟ ਦੇ ਵਿੱਚ ਪਲੇਨ ਕਿਤੇ ਨਹੀਂ ਹੈਗਾ, ਸੈਲਫ ਪ੍ਰਿੰਟ ਵੀ ਉੱਪਰ ਹੈਗਾ,
ਹੂੰ।
ਠੀਕ ਹੈ ਜੀ। ਇਹ ਰਹੂਗੀ ਇਹਦੇ ਨਾਲ ਸਲਵਾਰ ਤੇ ਇਹ ਹੈਗਾ ਇਹਦੇ ਨਾਲ ਕੋਟੇ ਦਾ ਦੁਪੱਟਾ। ਉਹਦਾ ਆ ਵੀ ਗਿਆ ਮੈਨੂੰ ਲੱਗਦਾ।
ਹੂੰ।
ਆ ਲਓ ਜੀ, ਕੋਟੇ ਦਾ ਦੁਪੱਟਾ, ਬਹੁਤ ਪਿਆਰਾ ਜਿਹਾ ਦੁਪੱਟਾ ਹੈ,
ਬਹੁਤ ਸੋਹਣਾ।
ਠੀਕ ਹੈ। ਪ੍ਰਾਈਸ ਸਾਢੇ ਅੱਠ ਸੌ। ਤੇ ਜਿਹੜਾ ਅਗਲਾ ਸੂਟ ਹੈ ਮਸਟਰਡ ਕਲਰ, ਬਿਲਕੁਲ ਐਗਜ਼ੈਕਟ ਮਸਟਰਡ ਕਲਰ, ਆ ਲਓ, ਕਾਟਨ ਦੇ ਵਿੱਚ, ਬਿਲਕੁਲ ਕਾਟਨ ਦੇ ਵਿੱਚ ਆਹ ਵਾਲਾ ਸੂਟ। ਸਰਵੋਸਕੀ ਲੱਗੀ ਹੈ, ਨੀਚੇ ਫਲਾਵਰ ਹੈ, ਠੀਕ ਹੈ। ਬਹੁਤ ਸੋਹਣਾ ਸੂਟ ਹੈ ਤੇ ਬੈਕ ਸਾਈਡ ਤੇ ਵੀ ਉਦਾਂ ਹੀ ਨੀਚੇ ਫਲਾਵਰ ਆਊਗਾ, ਪਰ ਸਰਵੋਸਕੀ ਨਹੀਂ ਲੱਗੀ ਹੈਗੀ ਨੀਚੇ। ਤੇ ਜਿਹੜਾ ਸਟੱਫ ਹੈਗਾ ਇਹਦੇ ਵਿੱਚ ਨਾ ਲਾਈਨਾਂ ਨੇ।
ਆ ਮੈਨੂੰ ਤਾਂ ਲੱਗਦਾ ਬਾਹਾਂ ਤੇ ਆ ਗਿਆ।
ਹਾਂ, ਬਾਜੂ ਤੇ ਹੀ ਆ ਤਾਂ ਫਿਰ ਇਹ ਬਾਜੂ ਤੇ ਆ, ਆ ਘੇਰੇ ਤੇ
ਹਾਂ, ਤੇ ਉਹ ਨਹੀਂ, ਉਧਰ ਉਧਰ ਮੈਨੂੰ ਲੱਗਦਾ ਹੈ ਨਹੀਂ, ਹੋਰ ਹੈਗੇ।
ਹੈਗਾ।
ਇਹ ਇਹ ਸਲਵਾਰ ਤੇ ਹੈ।
ਲਓ, ਸਲਵਾਰ ਤੇ ਨਹੀਂ ਹੈ, ਆਈ ਆ ਇਹ।
ਹੂੰ।
ਤੇ ਲਓ ਜੀ, ਇਹ ਹੈਗਾ ਕਾਟਨ ਦਾ ਸੂਟ, ਲਾਈਨਿੰਗ ਦੀ ਜ਼ਰੂਰਤ ਨਹੀਂ ਹੈ, ਸੀ ਥਰੂ ਵੀ ਨਹੀਂ ਹੈਗਾ, ਤੁਸੀਂ ਆਰਾਮ ਨਾਲ ਪਾ ਸਕਦੇ ਹੋ। ਮਸਟਰਡ ਕਲਰ ਹੈ। ਇਹ ਢਾਈ ਮੀਟਰ ਦੀ ਨਾਲ ਮਿਲੂਗੀ ਤੁਹਾਨੂੰ ਸਲਵਾਰ ਤੇ ਇਹ ਮਿਲੂਗਾ ਜੀ ਇਹਦੇ ਨਾਲ ਦੁਪੱਟਾ। ਬਹੁਤ ਸੋਹਣਾ ਦੁਪੱਟਾ ਹੈ।
ਬਹੁਤ ਸੋਹਣਾ।
ਆ ਲਓ, ਇੰਨਾ ਪਿਆਰਾ ਦੁਪੱਟਾ ਹੈ, ਬਹੁਤ ਹੀ ਜ਼ਿਆਦਾ। ਲਓ, ਤੇ ਪ੍ਰਾਈਸ ਸਾਢੇ ਅੱਠ ਸੌ। ਦੁਪੱਟਾ ਨਾ ਜਮਾਂ ਪਿਓਰ ਕਾਟਨ ਜੀ ਨਹੀਂ ਹੈਗੀ, ਥੋੜਾ ਜਿਹਾ ਮਸਲੀਨ ਟਾਈਪ ਜਿਹਾ ਲੱਗ ਰਿਹਾ ਮੈਨੂੰ ਦੁਪੱਟਾ। ਬਹੁਤ ਪਿਆਰਾ ਜਿਹਾ ਸਟੱਫ ਹੈ ਦੁਪੱਟੇ ਦਾ।
ਹੂੰ।
ਤੇ ਇਹ ਵਾਲਾ ਇਸ ਤਰ੍ਹਾਂ ਸੂਟ ਬਣ ਕੇ ਰੈਡੀ ਹੋਣਾ ਤੁਹਾਡਾ, ਦੇਖ ਲਓ, ਠੀਕ ਹੈ।
ਹੂੰ, ਸੋਹਣਾ।
ਤੇ ਅਗਲਾ ਸੂਟ, ਸੂਟ ਸੇਮ ਰਹਿਣਗੇ ਪਰ ਆਪਾਂ ਕਲਰ ਦਿਖਾਵਾਂਗੇ ਤੁਹਾਨੂੰ ਅਲੱਗ-ਅਲੱਗ। ਗ੍ਰੇ ਕਲਰ ਦੇ ਵਿੱਚ ਹੈ, ਬਹੁਤ ਜ਼ਿਆਦਾ ਪਿਆਰਾ ਸੂਟ ਹੈ। ਲਓ ਜੀ, ਆਹ ਗ੍ਰੇ ਕਲਰ ਹੈ, ਗ੍ਰੇ ਕਲਰ ਦੇ ਵਿੱਚ ਵੀ ਬਹੁਤ ਸੋਹਣਾ ਜਿਹਾ ਪ੍ਰਿੰਟ ਹੈ, ਉਦਾਂ ਹੀ ਹੈ, ਸਰਵੋਸਕੀ ਲੱਗੀ ਹੋਈ ਹੈ।
ਬਹੁਤ ਸੋਹਣਾ ਕਲਰ।
ਤੇ ਆਹ ਇੱਧਰ ਬਾਜੂ ਦਾ ਪ੍ਰਿੰਟ ਹੈ, ਠੀਕ ਹੈ ਜੀ। ਤੇ ਬੈਕ ਸਾਈਡ ਤੇ ਫੇਰ ਉਦਾਂ ਹੀ ਪ੍ਰਿੰਟ ਦਿੱਤਾ ਹੋਇਆ। ਸਾਰੇ ਸੂਟ ਸੇਮ ਹੀ ਰਹਿਣਗੇ, ਬਾਜੂ ਤੇ ਵੀ ਪ੍ਰਿੰਟ ਆਊਗਾ, ਠੀਕ ਹੈ। ਬਹੁਤ ਪਿਆਰਾ ਸੂਟ ਹੈ, ਬਹੁਤ ਜ਼ਿਆਦਾ ਕੱਪੜਾ ਬਹੁਤ ਜ਼ਿਆਦਾ ਸੋਹਣਾ ਹੈ। ਤੇ ਇਹ ਰਹੂਗੀ ਜੀ ਇਹਦੇ ਨਾਲ ਸਲਵਾਰ, ਕੈਮਰਿਕ ਕਾਟਨ ਦੀ ਸਲਵਾਰ ਰਹੂਗੀ। ਤੇ ਇਹ ਹੈਗਾ ਇਹਦੇ ਨਾਲ ਦੁਪੱਟਾ।
ਬਹੁਤ ਸੋਹਣਾ ਸੂਟ ਹੈ।
ਬਹੁਤ ਜ਼ਿਆਦਾ ਸੋਹਣੇ ਸੂਟ ਹੈ,
ਸੱਚੀ।
ਕੋਈ ਕਿਸੇ ਤੋਂ ਘੱਟ ਨਹੀਂ ਹੈ, ਐਡੇ ਸੋਹਣੇ ਸੂਟ ਹੈ।
ਹੂੰ, ਬਹੁਤ ਸੋਹਣੇ ਦੁਪੱਟੇ ਹੈ।
ਹੂੰ, ਬਹੁਤ ਪਿਆਰੇ ਹੈ। ਤੇ ਪ੍ਰਾਈਸ, ਗ੍ਰੇ ਦੇ ਨਾਲ ਮੈਰੂਨ ਬਹੁਤ ਅੱਛਾ ਲੱਗ ਰਿਹਾ, ਤੇ ਪ੍ਰਾਈਸ ਸਾਢੇ ਅੱਠ ਸੌ। ਤੇ ਅਗਲਾ ਸੂਟ ਆ ਜਿਹੜਾ, ਡਿਫਰੈਂਟ ਜਿਹੇ ਕਲਰ ਨੇ ਸਾਰੇ ਅੱਜ। ਲਓ ਜੀ, ਇਹ ਹੈਗਾ ਬਲੂ ਤਾਂ ਨਹੀਂ ਆ, ਬੇਬੀ ਬਲੂ ਜਿਹਾ ਲੱਗ ਰਿਹਾ ਕਲਰ। ਲਓ, ਠੀਕ ਹੈ ਜੀ। ਆ ਲਓ, ਬੈਕ ਸਾਈਡ ਸੇਮ ਹੈ ਸਾਰਿਆਂ ਦੀ, ਉਦਾਂ ਹੀ ਬੈਕ ਸਾਈਡ ਰਹੂਗੀ ਸਾਰਿਆਂ ਦੀ। ਪਲੇਨ ਰਹੂਗੀ ਸਲਵਾਰ ਕੈਮਰਿਕ ਕਾਟਨ ਦੀ, ਤੇ ਇਹ ਰਹੂਗਾ ਇਹਦੇ ਨਾਲ ਦੁਪੱਟਾ।
ਲਓ, ਬਹੁਤ ਪਿਆਰਾ ਸੂਟ ਹੈ, ਪ੍ਰਾਈਸ ਸਾਢੇ ਅੱਠ ਸੌ। ਲਓ ਜੀ, ਅਗਲਾ ਸੂਟ ਨਵਾਂ ਜਿਹਾ ਹੀ ਕਲਰ ਹੈ, ਰਸਟ ਜਿਹਾ ਸ਼ੇਡ ਹੈ ਹਨਾ, ਪਿਆਰਾ ਜਿਹਾ ਸ਼ੇਡ ਹੈ ਬਹੁਤ।
ਸਾਰੀ ਸੋਹਣੀ ਹੈ।
ਮੈਨੂੰ ਤਾਂ ਦੱਸਣਾ ਵੀ ਨਹੀਂ ਆ ਰਿਹਾ ਕਿਹੜਾ ਸ਼ੇਡ ਹੈ ਇਹ, ਸ਼ਾਇਦ ਤੁਹਾਨੂੰ ਸਹੀ ਦਿਖ ਰਿਹਾ ਹੋਣਾ।
ਕੜਾ ਰੰਗ ਆ।
ਕੜਾ ਰੰਗਾ ਬੀਬੀ ਨੇ ਦੱਸਤਾ ਤੁਹਾਨੂੰ।
ਸੱਚੀ ਕੜਾ ਰੰਗ ਹੀ ਹੈ।
ਲਓ, ਸਾਰੇ ਤੇ ਸਰਵੋਸਕੀ ਲੱਗੀ ਹੈ, ਬਹੁਤ ਪਿਆਰਾ ਲੱਗਦਾ ਸੂਟ। ਵਿੱਚ ਲਾਈਨਾਂ ਲਾਈਨਾਂ ਨੇ ਪ੍ਰਿੰਟ ਸੂਟ ਦੇ ਵਿੱਚ, ਪਲੇਨ ਨਹੀਂ ਬਿਲਕੁਲ ਨਹੀਂ ਹੈਗਾ। ਅੱਜ ਕੱਲ ਵੈਸੇ ਪਲੇਨ ਘੱਟ ਚੱਲ ਰਹੇ ਨੇ, ਇਦਾਂ ਦੇ ਜ਼ਿਆਦਾ ਚੱਲਦੇ ਨੇ, ਕੋਈ ਸੈਲਫ ਹੋਵੇ, ਕੋਈ ਲਾਈਨਾਂ ਹੋਣ ਹਨਾ। ਲਓ,
ਵਿਖਾ ਦੀ ਲੈਣਾ।
ਠੀਕ ਹੈ ਜੀ। ਤੇ ਇਹ ਰਹੂ ਇਹਦੇ ਨਾਲ ਸਲਵਾਰ ਤੇ ਇਹ ਰਹੂਗਾ ਇਹਦੇ ਨਾਲ ਦੁਪੱਟਾ। ਜੇ ਸੂਟ ਲਾਈਟ ਹੈ, ਦੁਪੱਟਾ ਡਾਰਕ ਹੈ।
ਹੂੰ।
ਆ ਲਓ, ਦੁਪੱਟੇ ਤਾਂ ਬਸ ਪੁੱਛੋ ਹੀ ਨਾ, ਅੱਜ ਬਹਿ ਜਾ ਬਹਿ ਜਾ ਹੀ ਹੋਈ ਪਈ ਹੈ।
ਬਹੁਤ ਸੋਹਣੀ।
ਬਹੁਤ ਸੋਹਣੇ ਦੁਪੱਟੇ।
ਇੱਕ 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 ਫੁੱਲ ਵਿੱਚ ਫਿੱਕਾ ਹੈ।
ਹਾਂ, ਇਹ ਨਾ ਦੁਪੱਟੇ ਮਤਲਬ ਮਸਲੀਨ ਟਾਈਪ ਜੇ ਲੱਗ ਰਹੇ ਨੇ ਮੈਨੂੰ, ਥੋੜਾ ਜਿਹਾ ਮਸਲੀਨ ਕਾਟਨ ਜੀ, ਬਹੁਤ ਸੋਹਣੇ ਨੇ।
ਹੂੰ। ਹੂੰ।
ਠੀਕ ਹੈ ਜੀ। ਲਓ ਜੀ, ਇਹ ਤਾਂ ਸੀ ਆਪਣੀਆਂ ਸਹੇਲੀਆਂ ਵਾਸਤੇ ਸੂਟ, ਭੈਣਾਂ ਵਾਸਤੇ ਸੂਟ। ਹੁਣ ਆਪਣੀਆਂ ਆਂਟੀਆਂ ਵਾਸਤੇ ਸੂਟ, ਵਿਚਾਰੀਆਂ ਦੇ ਫਿੱਕੇ ਫਿੱਕੇ ਸੂਟ। ਆ ਲਓ, ਕਿਉਂਕਿ ਆਪਣੀਆਂ ਜਿਹੜੀਆਂ ਆਂਟੀਆਂ ਹੁੰਦੀਆਂ ਨੇ ਉਹ ਵਿਚਾਰੀਆਂ ਨਹੀਂ ਪਾਉਂਦੀਆਂ ਹੈਗੀਆਂ ਮੈਚਿੰਗ ਸੂਟ, ਉਹ ਪਾਉਂਦੀਆਂ ਨੇ ਆਲ ਓਵਰ ਸੂਟ। ਠੀਕ ਹੈ, ਤੇ ਇਹ ਹੈਗਾ ਉਦਾਂ ਆਲ ਓਵਰ ਸੂਟ ਹੈ। ਲਓ ਜੀ, ਠੀਕ ਹੈ। ਤੇ ਅ ਦੇਖੋ ਠੀਕ ਹੈ ਇਹ, ਐ ਜੇ ਮੈਂ ਕਹਾਂ ਬਿਲਕੁਲ ਹੀ ਪਿਓਰ ਕਾਟਨ ਹੈ ਉਵੇਂ ਤਾਂ ਨਹੀਂ ਹੈਗਾ, ਪਰ ਹੈ ਬਹੁਤ ਫਾਈਨ ਹੈ। ਲਾਈਨਿੰਗ ਦੀ ਲੋੜ ਨਹੀਂ ਹੈਗੀ ਆ, ਦਿਖਦਾ ਕੁਝ ਹੈ ਨਹੀਂ। ਆਂਟੀਆਂ ਵਿਚਾਰੀਆਂ ਲਾਈਨਿੰਗ ਨਹੀਂ ਲਾਉਂਦੀਆਂ ਹੁੰਦੀਆਂ, ਪਰ ਜੇ ਬਿਲਕੁਲ ਕਾਟਨ ਨਹੀਂ ਹੈਗੀ, ਥੋੜਾ ਜਿਹਾ ਤੰਦ ਇਹਦੇ ਵਿੱਚ ਹੈਗਾ। ਠੀਕ ਹੈ ਜੀ। ਤੇ ਇਹ ਹੈ ਜੀ ਇਹਦੇ ਨਾਲ ਦੁਪੱਟਾ। ਠੀਕ ਹੈ, ਆ ਲਓ, ਸਵਾ ਸਵਾ ਦੋ ਦੋ ਦੁਪੱਟੇ ਮਿਲਣਗੇ ਤੁਹਾਨੂੰ ਤੇ ਪ੍ਰਾਈਸ ਮਿਲੂਗੀ ਸਾਢੇ ਸੱਤ ਸੌ।
ਬਹੁਤ ਸੋਹਣੀ।
ਅਗਲਾ ਜਿਹੜਾ ਸੂਟ ਹੈ ਇਹ ਪਿਸਤਾ ਜਿਹੇ ਕਲਰ 'ਚ ਹੈ, ਆ ਲਓ।
ਹੂੰ।
ਠੀਕ ਹੈ,
ਆਹ ਦੁਪੱਟਾ।
ਹਾਂ, ਤੇ ਇਹ ਮਿਲੂਗਾ ਜੀ ਤੁਹਾਨੂੰ ਇਹਦੇ ਨਾਲ ਦੁਪੱਟਾ, ਬਹੁਤ ਸੋਹਣਾ ਦੁਪੱਟਾ ਹੈ, ਪ੍ਰਾਈਸ ਸਾਢੇ ਸੱਤ ਸੌ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਤੇ ਅੱਗੇ ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।